ਕਿਸਾਨਾਂ ਦੀ ਬੰਦ ਦੀ ਕਾਲ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਬੰਦ ਦੇ ਸੱਦੇ ਤੇ ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿੱਥੇ ਰੋਸ ਧਰਨੇ ਦਿੱਤੇ ਜਾ ਰਹੇ ਨੇ, ਉੱਥੇ ਹੁਸ਼ਿਆਰਪੁਰ ਵਿਖੇ ਵੱਖ-ਵੱਖ ਚੌਂਕਾਂ ਦੇ ਵਿੱਚ ਵੀ ਬੰਦ ਦੀ ਅ, ਕਾਲ ਜੋ ਆਈ ਹੈ ਤੇ ਵੱਖ-ਵੱਖ ਚੌਂਕਾਂ ਦੇ ਵਿੱਚ ਬੰਦ ਕੀਤਾ ਗਿਆ ਤੇ ਜੋ ਅ, ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਤਾਂ ਅਸੀਂ ਗੱਲਬਾਤ ਕਰ ਸਾਡੇ ਮੌਜੂਦ ਹੈ ਕਿਸਾਨ ਜਥੇਬੰਦੀਆਂ ਦੇ ਮੁੱਖ ਆਗੂ, ਅਸੀਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਏਕਤਾ ਕਰਾਂ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
Sir, ਕੀ ਮੁੱਖ ਮੰਗਾਂ ਨੇ ਜਿਹੜੀਆਂ ਸਰਕਾਰ ਅਜੇ ਤੱਕ ਨਹੀਂ ਮੰਨ ਰਹੀ ਜੀ?
ਦੇਖੋ, ਬਹੁਤ ਸਾਰੀਆਂ ਮੰਗਾਂ, ਜਿਵੇਂ ਮੁਲਾਜ਼ਮਾਂ ਦੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਰੇਹੜੀ ਫੜ੍ਹੀ ਵਾਲਿਆਂ ਦੀਆਂ ਮੰਗਾਂ ਨੇ। ਸਮੁੱਚੇ ਤੌਰ ਦੇ ਉੱਤੇ ਦੇਸ਼ ਦੇ ਅੰਦਰ ਚਾਹੇ ਉਹ ਕਿਸੇ ਦੀ ਵੀ ਸਰਕਾਰ ਆ, ਚਾਹੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਆ, ਸੈਂਟਰ 'ਚ ਮੋਦੀ ਸਰਕਾਰ ਆ, ਉਹ ਲੋਕਾਂ ਲਈ ਕੰਮ ਨਹੀਂ ਕਰ ਰਹੀਆਂ, ਲੋਕਾਂ ਲਈ ਕੰਮ ਨਹੀਂ ਕਰ ਰਹੀਆਂ, ਉਹ ਸਹੀ ਮਾਇਨਿਆਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਲਈ ਕੰਮ ਕਰ ਰਹੀਆਂ। ਅੱਜ ਦਾ ਜਿਹੜਾ ਏਜੰਡਾ, ਸਾਡਾ ਮੁੱਖ ਏਜੰਡਾ ਇਹ ਆ ਵੀ ਜੋ ਸਰਕਾਰ ਕਰ ਰਹੀ ਆ, ਜਿਹੜਾ ਕਿਸਾਨਾਂ ਦੇ ਨਾਲ ਦਿੱਲੀ ਨੂੰ ਜਾਂਦੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਦੇ ਉੱਤੇ ਅਤਿਆਚਾਰ ਕੀਤਾ ਗਿਆ, ਇੱਕ ਕਿਸਾਨ ਸਾਡਾ ਸ਼ਹੀਦ ਹੋ ਗਿਆ, ਅਸੀਂ ਉਹਦੀ ਤੇ ਕੇਂਦਰ ਸਰਕਾਰ ਦੀ ਤੇ ਹਰਿਆਣਾ ਸਰਕਾਰ, ਖੱਟੜ ਸਰਕਾਰ ਦੀ ਜ਼ੋਰਦਾਰ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨੀ ਦੇ ਜਾਇਜ਼ ਮੰਗਾਂ ਨੇ ਉਹ ਤੁਰੰਤ ਸਰਕਾਰ ਮੰਨੇ। ਜਿੱਥੋਂ ਤੱਕ ਮੁਲਾਜ਼ਮਾਂ ਦਾ ਸਵਾਲ ਹੈ, ਸਰਕਾਰ ਜਿਹੜੀ ਆ, ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ, ਹਰੇਕ ਵੱਖੋ ਵੱਖਰੇ ਢੰਗ ਨਾਲ ਸਾਰੇ ਮਹਿਕਮਿਆਂ ਦਾ ਭੋਗ ਪਾ ਕੇ ਇੱਥੇ ਕਾਰਪੋਰੇਟਾਂ ਨੂੰ ਉਤਸ਼ਾਹਤ ਕਰ ਰਹੀ ਆ। ਜਿਵੇਂ ਮਾਨ ਸਰਕਾਰ ਨੇ ਇੱਕ ਗੱਲ ਸਾਫ਼ ਕਹਿਤੀ ਵੀ ਭਰਤੀ ਤਾਂ ਠੇਕੇ ਵਾਲੀ ਹੋਊ, ਅਠਵੰਜਾ ਸਾਲ ਤੱਕ ਅਸੀਂ ਉਹਨਾਂ ਨੂੰ ਕਿਸੇ ਨੂੰ ਕੱਢਣ ਨਹੀਂ ਲੱਗੇ। ਉਹਨੂੰ ਮੁੱਖ ਰੱਖ ਕੇ ਇਹ ਗੱਲ ਸਾਫ਼ ਦੀਂਹਦੀ ਆ ਵੀ ਚਾਹੇ ਉਹ ਮਾਨ ਸਰਕਾਰ ਆ, ਚਾਹੇ ਮੋਦੀ ਸਰਕਾਰ ਆ, ਉਹ ਸਾਰੇ ਕਾਰਪੋਰੇਟ ਘਰਾਣਿਆਂ ਦੇ ਏਜੰਡੇ ਨੂੰ ਲਾਗੂ ਕਰਨਾ ਚਾਹੁੰਦੀਆਂ। ਦੇਸ਼ ਦੇ ਅੰਦਰ ਜਿਸ ਢੰਗ ਦੇ ਨਾਲ ਫਾਸ਼ੀਵਾਦ ਲਿਆ ਕੇ ਦੇਸ਼ ਦੇ ਅੰਦਰ ਫਿਰਕੂ ਲੀਹਾਂ ਤੇ ਦੇਸ਼ ਨੂੰ ਧੱਕਿਆ ਜਾ ਰਿਹਾ, ਭਰਾ ਮਾਰ ਲੜਾਈ ਧੱਕਿਆ ਜਾ ਰਿਹਾ, ਉਹਦੀ ਸਾਫ਼ ਤਸਵੀਰ ਜਿਹੜੀ ਆ ਉਹ ਦਿੱਲੀ ਦੇ ਇੱਕ ਨੋਇਡਾ ਦੇ ਕੋਲ ਇੱਕ ਮਸਜਿਦ ਢਾਹ ਕੇ, ਉਹਨਾਂ ਦਾ ਮਦਰਸਾ ਢਾਹ ਕੇ, ਉਹ ਤੋਂ ਬਾਅਦ ਉੱਤਰਾਖੰਡ ਦੇ ਹਲਦਵਾਨੀ ਦੇ ਵਿੱਚ ਉਹਨਾਂ ਦੀ ਮਸਜਿਦ ਤੇ ਮਦਰਸਾ ਢਾਹ ਕੇ ਖਾਸ ਕਰਕੇ ਸਰਕਾਰ ਨੇ ਸਲੋਗਨ ਦਿੱਤਾ ਵੀ ਉਹ ਘੱਟ ਗਿਣਤੀਆਂ ਦੇ ਵਿਰੋਧ 'ਚ ਖੜੀ ਆ। ਔਰ ਇਹਦੇ ਨਾਲ ਨਾਲ ਇੱਥੇ ਹੀ ਬਸ ਨਹੀਂ, ਜੋ ਅਸਾਮ ਦੇ ਅੰਦਰ ਇੱਕ ਹੋਰ ਜਥੇਬੰਦੀ ਹਿੰਦੂਆਂ ਦੀ ਬਣੀ ਆ, ਉਹਨਾਂ ਕ੍ਰਿਸਚੀਆਂ ਨੂੰ ਸਿੱਧੇ ਤੌਰ ਤੇ ਟਾਰਗੇਟ ਕੀਤਾ ਵੀ ਆਪਣੇ ਬੰਦੇ ਆਪਣੇ ਸਕੂਲਾਂ ਦੇ ਵਿੱਚੋਂ ਈਸਾ ਮਸੀਹ ਦੀ ਫੋਟੋ ਤੇ ਮਰੀਅਮ ਦੀ ਫੋਟੋ ਜਿਹੜੀ ਆ ਉਹ ਪੰਦਰਾਂ ਦਿਨਾਂ 'ਚ ਲਾਹ ਲਈ ਜਾਏ। ਇਸ ਕਰਕੇ ਦੇਸ਼ ਦੇ ਅੰਦਰ ਅੱਜ ਸਮੁੱਚੇ ਦੇਸ਼ ਨੂੰ ਫਿਰਕੂ ਲੀਹਾਂ ਦੇ ਧੱਕ ਕੇ ਵੱਡੀ ਪੱਧਰ ਤੇ ਦੰਗੇ ਕਰਾਉਣ ਦਾ ਤੇ ਹਿੰਦੂ ਰਾਸ਼ਟਰ ਬਣਾਉਣ ਵਾਲੇ ਪਾਸੇ ਨੂੰ ਸਰਕਾਰ ਜਾ ਰਹੀ ਆ। ਜਿਹੜਾ ਜਿਹੜਾ ਉਹਦਾ ਏਜੰਡਾ ਬਿਲਕੁਲ ਉਹ ਇਸ ਭੁਲੇਖੇ 'ਚ ਆ। ਇੱਥੇ ਦੇਸ਼ ਦੇ ਅੰਦਰ ਵੰਨ ਸੁਵੰਨਤਾ, ਹਰੇਕ ਤਰ੍ਹਾਂ ਦੇ ਲੋਕ ਨੇ। ਇਹ ਕਦੀ ਵੀ ਨਹੀਂ ਹੋ ਸਕਦਾ ਕਿ ਇੱਕ ਹਿੰਦੂ ਰਾਸ਼ਟਰ ਬਣ ਜਾਏ। ਲੋਕ ਇਸ ਗੱਲ ਦੇ ਉੱਤੇ ਖੜੇ ਨੇ। ਲੋਕਾਂ ਨੂੰ ਇਸ ਗੱਲ ਦਾ ਪੂਰਾ ਪਤਾ ਲੱਗ ਚੁੱਕਾ ਕਿ ਚਾਹੇ ਮੋਦੀ ਦੀ ਸਰਕਾਰ ਆ, ਚਾਹੇ ਪੰਜਾਬ ਦੇ ਅੰਦਰ ਆਪ ਦੀ ਸਰਕਾਰ ਆ, ਜਾਂ ਵੱਖੋ ਵੱਖਰੀਆਂ ਸਟੇਟਾਂ ਦੇ ਵੱਖੋ ਵੱਖਰੀਆਂ ਸਰਕਾਰਾਂ, ਉਹ ਸਾਰੀਆਂ ਕਾਰਪੋਰੇਟ ਘਰਾਣਿਆਂ ਦੀ ਦੀਆਂ ਹਮਾਇਤੀ ਨੇ। ਇਸ ਕਰਕੇ ਲੋਕਾਂ ਨੂੰ ਅੱਜ ਆਪਣੀ ਲੜਾਈ ਖੁਦ ਲੜਨੀ ਪਊ। ਅੱਜ ਇਹ ਗੱਲ ਕਹਿ ਦਿੱਤੀ ਜਾਵੇ ਕਿ ਕੋਈ ਵੋਟਾਂ ਵਾਲੀ ਪਾਰਟੀ ਦੇ ਉੱਤੇ ਆਸ ਕਰਕੇ ਅਸੀਂ ਉਹ ਤੋਂ ਕੋਈ ਗੱਲ ਜਿਹੜੀ ਆ ਉਹ ਤੋਂ ਮਨਾ ਲਾਂਗੇ, ਇਹ ਜਿਹੜਾ ਬਹੁਤ ਔਖਾ ਕੰਮ ਆ। ਜਿਵੇਂ ਕਿ ਸੰਤ ਰਾਮ ਉਦਾਸੀ ਨੇ ਇੱਕ ਸ਼ੇਰ ਕਿਹਾ ਹੈ, ਗੱਲ ਸੱਚ ਦੀ ਸਮੇਂ ਨੇ ਆਖ ਦਿੱਤੀ, ਗੱਲ ਸੱਚ ਦੀ ਸਮੇਂ ਨੇ ਆਖ ਦਿੱਤੀ, ਅਰਥ ਕੱਢਣਾ ਹੈ ਫਰਜ਼ ਜਵਾਨੀਆਂ ਦਾ, ਉਸ ਅਰਥ ਕੱਢਣਾ ਹੈ ਫਰਜ਼ ਜਵਾਨੀਆਂ ਦਾ, ਉਸ ਕੌਮ ਨੂੰ ਸਮਾਂ ਨਹੀਂ ਮਾਫ ਕਰਦਾ ਜਿਹੜੀ ਮੁੱਲ ਨਾ ਪਾਵੇ ਕੁਰਬਾਨੀਆਂ ਦਾ। ਬਿਨਾਂ ਮਾਸ ਦੇ ਹੱਡੀਆਂ ਬੋਲ ਪਈਆਂ, ਭੁੱਖੇ ਢਿੱਡ ਨਹੀਂ ਸਾਤੋਂ ਛਲਕਾਏ ਜਾਂਦੇ, ਕਲਗੀ ਵਾਲਿਆ ਬਖਸ਼ ਤਲਵਾਰ ਸਾਨੂੰ, ਵੋਟਾਂ ਨਾਲ ਨਹੀਂ ਤਖਤ ਉਲਟਾਏ ਜਾਂਦੇ। ਅੱਜ ਜਿਹੜਾ ਵੀ ਫੈਸਲਾ ਹੋਣਾ ਉਹ ਲੋਕਾਂ ਦੇ ਸੰਘਰਸ਼ਾਂ ਨਾਲ ਹੋਣਾ, ਵੋਟਾਂ ਨਾਲ ਕੋਈ ਫੈਸਲਾ ਜਿਹੜਾ ਹੋਣੇ ਵਾਲਾ ਦੀਂਹਦਾ ਨਹੀਂ। ਇਸ ਕਰਕੇ ਸਾਡੀ ਅੱਜ ਅਪੀਲ ਆ ਵੀ ਇਹ ਸਾਰੇ ਘੋਲ ਨੂੰ ਹੋਰ ਵਿਸ਼ਾਲ ਰੂਪ ਦੇ ਵਿੱਚ ਪੂਰੇ ਦੇਸ਼ 'ਚ, ਪੂਰੇ ਦੁਨੀਆ 'ਚ ਲੈ ਕੇ ਜਾਣਾ ਚਾਹੀਦਾ, ਤਾਂ ਕਿ ਕਾਰਪੋਰੇਟ ਘਰਾਣਿਆਂ ਨੂੰ ਤੇ ਵੱਡੇ ਹਾਕਮਾਂ ਨੂੰ ਭਾਜ ਦਿੱਤੀ ਜਾਵੇ। ਧੰਨਵਾਦ।
ਇੱਕ ਰਾਜੇ ਦਾ ਕੰਮ ਹੁੰਦਾ ਆਪਣੀ ਪ੍ਰਜਾ ਦਾ ਰਾਖੀ ਕਰਨੀ, ਪ੍ਰਜਾ ਦੀ ਦੇਖ ਰੇਖ ਕਰਨੀ। ਤਾਂ ਅੱਜ ਦੇ ਟਾਈਮ ਦੇ ਵਿੱਚ ਵੀ ਅਗਰ ਪ੍ਰਜਾ ਜੇ ਰਾਜੇ ਕੋਲ ਜਾਂਦੀ ਆ ਤਾਂ ਉੱਤੇ ਲਾਠੀ ਚਾਰਜ ਕੀਤਾ ਜਾਂਦਾ, ਕੀ ਕਾਰਨ ਮੰਨਦੇ ਹੋ ਜੀ?
ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਅਸੀਂ ਪੰਜ ਸਾਲ ਬਾਅਦ ਵੋਟਾਂ ਤਿਆਰ ਕਰਦੇ ਹਾਂ ਔਰ ਬੇਤਹਾਸ਼ਾ ਅਰਬਾਂ ਖਰਬਾਂ ਰੁਪਈਆ ਜਿਹੜਾ ਇਸ ਸਿਸਟਮ ਤੇ ਲਾਉਂਦੇ ਹਾਂ, ਲੇਕਿਨ ਉਹਦੇ ਵਿੱਚੋਂ ਲੋਕਾਂ ਪ੍ਰਤੀ ਕੁਝ ਨਹੀਂ ਮਿਲ ਰਿਹਾ। ਲੋਕਾਂ ਦੇ ਜੋ ਮਸਲੇ ਆ ਉਹ ਦਿਨ ਪ੍ਰਤੀ ਦਿਨ ਵੱਧ ਰਹੇ ਆ, ਤੇ ਜੇ ਸਰਕਾਰਾਂ ਨੇ ਲੋਕਾਂ ਪ੍ਰਤੀ ਨਹੀਂ ਆਉਣਾ ਤਾਂ ਫਿਰ ਕਿਹਦੇ ਲਈ ਆਉਣਾ? ਉਹਦੀ ਅਸੀਂ ਜਦੋਂ ਪੜਚੋਲਵੀਂ ਨਜ਼ਰ ਕਰਦੇ ਹਾਂ, ਜਿਹੜੇ ਹੱਥਾਂ ਨੇ, ਜਿਹੜੀ ਮਜ਼ਦੂਰ ਜਮਾਤ ਨੇ, ਜਿਹੜੀ ਮਿਹਨਤਕਸ਼ ਜਮਾਤ ਨੇ, ਖਾਸ ਕਰ ਕਿਸਾਨ ਔਰ ਮਜ਼ਦੂਰ ਨੇ ਦੇਸ਼ ਨੂੰ ਉੱਪਰ ਖੜਨਾ, ਉਹਨੂੰ ਅਣਗੌਲਿਆ ਕਰਕੇ ਇਹ ਚੰਦ ਇੱਕ ਸਰਮਾਏਦਾਰ ਸਾਮਰਾਜੀ ਪਾਰਟੀਆਂ ਜਾਂ ਇਹਦੇ ਮਗਰ ਜੋ ਵਰਲਡ ਆਰਗੇਨਾਈਜੇਸ਼ਨਾਂ ਇਹਨੂੰ ਕਿੱਧਰ ਨੂੰ ਲਿਜਾ ਰਹੀਆਂ, ਇਹ 'ਤੇ ਸਾਨੂੰ ਅੱਜ ਵਿਰਾਮ ਲਾਉਣ ਦੀ ਲੋੜ ਹੈ, ਇਹਨੂੰ ਰੋਕਣ ਦੀ ਲੋੜ ਆ। ਇਹਨਾਂ ਨੂੰ ਰਸਤੇ ਵਿੱਚ ਇਸ ਬੇਅਧੂਰੀ ਆਜ਼ਾਦੀ ਨੂੰ ਰੋਕਣ ਦੀ ਲੋੜ ਆ। ਅੱਜ ਅਸੀਂ ਜੇ ਦੇਖੀਏ ਆਜ਼ਾਦੀ ਜਿਹੜੀ ਕਿਹਨੂੰ ਆ, ਆਜ਼ਾਦੀ ਜੇ ਦੇਖੀਏ, ਉਹ ਕਹਿੰਦਾ ਸੰਤ ਰਾਮ ਉਦਾਸੀ ਕਹਿੰਦਾ ਕਿਉਂ ਭਾਈ ਨਿਹਾਲਿਆ ਆਜ਼ਾਦੀ ਨੇ ਦੇਖੀ, ਉਹ ਕਹਿੰਦਾ ਨਾ ਖਾਧੀ ਨਾ ਦੇਖੀ। ਉਹ ਕਹਿੰਦਾ ਮੈਂ ਜੱਗੂ ਤੋਂ ਸੁਣਿਆ ਅੰਬਾਲੇ ਖੜੀ ਸੀ, ਬੜੀ ਭੀੜ ਉਹਦੇ ਦੁਆਲੇ ਖੜੀ ਸੀ।
ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਵੱਲ ਪਛਾੜੀ ਸੀ ਉਸ ਦੇ ਤੇ ਅਮੀਰਾਂ ਦੇ ਵੱਲ ਅਗਾੜੀ ਸੀ ਉਸ ਦੀ। ਅੱਜ ਸਾਡੇ ਮਸਲੇ ਸਾਰਾ ਕੁਝ ਨਿੱਜੀਕਰਨ ਕਰਕੇ ਉਹ ਜਮਾਤ ਨੂੰ ਦਿੱਤੇ ਜਾ ਰਹੇ ਨੇ, ਉਸ ਅੰਬਾਨੀ ਅਡਾਨੀ ਨੂੰ, ਉਹ ਸਾਮਰਾਜੀ ਤਾਕਤਾਂ ਨੂੰ ਦਿੱਤੇ ਜਾ ਰਹੇ ਨੇ, ਉਹ ਹੱਥ ਜਿਹੜੇ ਉਹ ਵਿਹਲੇ ਕੀਤੇ ਜਾ ਰਹੇ ਨੇ। ਮੈਨੂੰ ਲੱਗਦਾ ਨਹੀਂ ਕਿ ਕਿਹਤੇ ਰਾਜ, ਕਿਹਤੇ ਹਕੂਮਤ ਕਰਨੀ ਨੇ। ਇੱਥੋਂ ਦੀ ਪੰਜਾਬ ਦੀ ਨੌਜਵਾਨੀ, ਸਟੇਟਾਂ ਦੀ ਨੌਜਵਾਨੀ ਵਿਦੇਸ਼ਾਂ ਨੂੰ ਰੁਜ਼ਗਾਰ ਦੀ ਭਾਲ ਵਿੱਚ ਜਾ ਰਹੀ ਆ। ਉਹ ਸਮਾਂ ਜਦੋਂ ਅਸੀਂ ਅੰਗਰੇਜ਼ ਤੋਂ ਆਜ਼ਾਦੀ ਲਈ ਸੀ, ਅੱਜ ਅਸੀਂ ਸਿੱਧੇ ਤੌਰ ਤੇ ਅੰਗਰੇਜ਼ ਦੀ ਗੁਲਾਮੀ ਵੱਲ ਨੂੰ ਮਜਬੂਰੀ ਵਸ ਵੱਧ ਰਹੇ ਹਾਂ। ਅੱਜ ਇਹ ਤੇ ਸੋਚਣ ਦੀ ਅੱਜ ਸਮਝਦਾਰ ਲੋਕਾਂ ਨੇ, ਬੁੱਧੀਜੀਵੀ ਵਰਗ ਨੇ ਇੱਕ ਪਹਿਰਾ ਲਾਇਆ। ਇੱਥੋਂ ਦੇ ਕਿਸਾਨ ਘੋਲ ਨੇ ਜਾਗ੍ਰਿਤੀ ਪੈਦਾ ਕੀਤੀ ਆ। ਹਿੰਦੁਸਤਾਨ ਭਰ ਵਿੱਚ ਨਹੀਂ, ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਕਿਸਾਨ ਘੋਲ ਨੇ ਇੱਕ ਜਾਗ੍ਰਿਤੀ, ਇੱਕ ਆਵਾਜ਼ ਨੇ ਇੱਕ ਲਾਮਬੰਦੀ ਕੀਤੀ ਆ। ਤੇ ਅਸੀਂ ਇੱਕ ਦੂਰ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਆਪਣੇ ਰਸਤੇ ਤੇ ਜਾਵਾਂਗੇ। ਇਹ ਉਹਨੇ ਲਤਾੜੇ ਜਾਣੇ ਸਾਡੇ ਇਰਾਦੇ ਨੇ ਫੌਲਾਦ, ਅਸੀਂ ਲਾਜ਼ਮੀ ਲਵਾਂਗੇ ਡੁੱਲੇ ਲਹੂ ਦਾ ਹਿਸਾਬ, ਡੁੱਲੇ ਲਹੂ ਦਾ ਹਿਸਾਬ।
ਬਸ ਜੀ।